ਸਵਾਗਤ ਹੈ। ਅੱਜ ਅਸੀਂ ਸ੍ਰੀ ਰਾਗ ਵਿੱਚ ਦਰਜ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਅ, ਦੋ ਬਹੁਤ ਹੀ ਖੂਬਸੂਰਤ ਸ਼ਬਦਾਂ ਤੇ ਗੱਲਬਾਤ ਕਰਾਂਗੇ।
ਹਾਂਜੀ।
ਸਾਡੇ ਕੋਲ ਸਰੋਤਾਂ ਵਜੋਂ ਇਹ ਮੂਲ ਪਾਠ ਮੌਜੂਦ ਹਨ ਤੇ ਅਸੀਂ ਮਤਲਬ ਇਹਨਾਂ ਦੀਆਂ ਪਰਤਾਂ ਖੋਲ ਕੇ ਸਮਝਣ ਦੀ ਕੋਸ਼ਿਸ਼ ਕਰਾਂਗੇ।
ਹੂੰ।
ਸਾਡਾ ਮਕਸਦ ਹੈ ਇਹਨਾਂ ਸ਼ਬਦਾਂ ਵਿੱਚ ਲੁਕੇ ਡੂੰਘੇ ਵਿਚਾਰਾਂ ਨੂੰ ਫੜਨਾ, ਖਾਸ ਕਰਕੇ ਅ, ਨਾਮ ਦੀ ਮਹੱਤਤਾ, ਸਤਿਗੁਰੂ ਦੀ ਕੀ ਭੂਮਿਕਾ ਹੈ ਤੇ ਤੇ ਅਸਲੀ ਖੁਸ਼ੀ ਦਾ ਰਾਹ ਕੀ ਹੈ।
ਅਤੇ ਦੇਖੋ, ਜੋ ਗੱਲ ਇਹਨਾਂ ਸ਼ਬਦਾਂ ਨੂੰ ਹੋਰ ਵੀ ਖਾਸ ਬਣਾਉਂਦੀ ਹੈ, ਉਹ ਹੈ ਇਹਨਾਂ ਵਿੱਚ ਵਰਤੀ ਗਈ ਭਾਸ਼ਾ ਤੇ ਰੂਪਕ।
ਬਿਲਕੁਲ।
ਗੁਰੂ ਸਾਹਿਬ ਨੇ ਬਹੁਤ ਗੁੰਝਲਦਾਰ ਰੂਹਾਨੀ ਸਿਧਾਂਤਾਂ ਨੂੰ ਸਮਝਾਉਣ ਲਈ ਯਾਨੀ ਕਿ ਰੋਜ਼ਾਨਾ ਜ਼ਿੰਦਗੀ ਦੀਆਂ ਉਦਾਹਰਨਾਂ ਲਈਆਂ ਨੇ।
ਜਿਵੇਂ ਕਿ?
ਜਿਵੇਂ ਕਿ ਜਹਾਜ਼, ਸਰੋਵਰ ਤੇ ਇੱਥੋਂ ਤੱਕ ਕਿ ਅ, ਲੋਹੇ ਦਾ ਸੋਨੇ ਵਿੱਚ ਬਦਲਣਾ।
ਇਹ ਸਿਰਫ ਕਵਿਤਾ ਨਹੀਂ ਹੈ।
ਨਹੀਂ।
ਇੱਕ ਤਰ੍ਹਾਂ ਦੇ ਨਕਸ਼ੇ ਨੇ ਜੋ ਸਾਨੂੰ ਰੂਹਾਨੀ ਸਫ਼ਰ ਤੇ ਰਾਹ ਦਿਖਾਉਂਦੇ ਨੇ। ਰੂਹਾਨੀ ਨਕਸ਼ੇ, ਬਹੁਤ ਖੂਬਸੂਰਤ ਸ਼ਬਦ ਵਰਤਿਆ। ਚਲੋ ਫਿਰ ਇਸ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ। ਪਹਿਲੇ ਸ਼ਬਦ ਦੀ ਸ਼ੁਰੂਆਤੀ ਪੰਕਤੀ ਹੀ ਉਹ ਬਹੁਤ ਸ਼ਕਤੀਸ਼ਾਲੀ ਹੈ। ਨਾਮੁ ਮਿਲੈ ਮਨ ਤ੍ਰਿਪਤੀਐ, ਬਿਨ ਨਾਮੈ ਧ੍ਰਿਗ ਜੀਵਾਸੁ।
ਹੂੰ।
ਇੱਥੇ ਤ੍ਰਿਪਤੀਆ, ਸੰਤੁਸ਼ਟੀ ਦਾ ਵਿਚਾਰ ਅੱਜ ਦੀ ਦੁਨੀਆ ਵਿੱਚ ਬਹੁਤ ਵੱਡਾ ਹੈ, ਜਿੱਥੇ ਸਾਨੂੰ ਹਮੇਸ਼ਾ ਇਹੀ ਸਿਖਾਇਆ ਜਾਂਦਾ ਹੈ ਕਿ ਹੋਰ ਚਾਹੋ, ਹੋਰ ਹਾਸਿਲ ਕਰੋ।
ਸਹੀ ਗੱਲ ਹੈ।
ਕੀ ਬਾਣੀ ਇਸ ਨੂੰ ਸਿਰਫ ਦੁਨਿਆਵੀ ਚੀਜ਼ਾਂ ਤੋਂ ਮਨ ਭਰ ਜਾਣ ਵਜੋਂ ਦੇਖਦੀ ਹੈ ਜਾਂ ਇਸ ਦਾ ਕੋਈ ਹੋਰ ਡੂੰਘਾ ਅਰਥ ਹੈ?
ਇਹ ਬਹੁਤ ਵਧੀਆ ਨੁਕਤਾ ਹੈ। ਦੇਖੋ, ਬਾਣੀ ਵਿੱਚ ਤ੍ਰਿਪਤੀ ਦਾ ਮਤਲਬ ਸਿਰਫ ਇਹ ਨਹੀਂ ਕਿ ਤੁਹਾਡੀਆਂ ਇੱਛਾਵਾਂ ਪੂਰੀਆਂ ਹੋ ਗਈਆਂ।
ਅੱਛਾ।
ਇਸ ਦਾ ਅਰਥ ਹੈ ਕਿ ਇੱਛਾਵਾਂ ਹੀ ਖਤਮ ਹੋ ਗਈਆਂ ਨੇ। ਇਹ ਬਾਹਰੀ ਦੌੜ ਦੇ ਖਤਮ ਹੋਣ ਦੀ ਗੱਲ ਨਹੀਂ, ਇਹ ਅੰਦਰੂਨੀ ਖਲਾ ਦੇ ਭਰਨ ਦੀ ਗੱਲ ਹੈ। ਜਦੋਂ ਤੱਕ ਮਨ ਅੰਦਰੋਂ ਖਾਲੀ ਹੈ, ਉਦੋਂ ਤੱਕ ਦੁਨੀਆ ਦੀ ਕੋਈ ਵੀ ਚੀਜ਼ ਬਿਲਕੁਲ, ਉਸ ਨੂੰ ਭਰ ਨਹੀਂ ਸਕਦੀ।
ਉਸ ਨੂੰ ਭਰ ਨਹੀਂ ਸਕਦੀ।
ਇਸੇ ਲਈ ਬਾਣੀ ਕਹਿੰਦੀ ਹੈ ਕਿ ਨਾਮ ਮਿਲਣ ਨਾਲ ਮਨ ਤ੍ਰਿਪਤ ਹੁੰਦਾ ਹੈ, ਕਿਉਂਕਿ ਨਾਮ ਹੀ ਉਹ ਤੱਤ ਹੈ ਜੋ ਉਸ ਅੰਦਰੂਨੀ ਖਾਲੀਪਨ ਨੂੰ ਭਰਦਾ ਹੈ।
ਅਤੇ ਇਸ ਦੇ ਉਲਟ ਬਿਨੁ ਨਾਮੈ ਧ੍ਰਿਗ ਜੀਵਾਸ, ਨਾਮ ਤੋਂ ਬਿਨਾਂ ਜੀਵਨ ਫਿਟਕਾਰ ਯੋਗ ਹੈ। ਇਹ ਸ਼ਬਦ ਸੁਣਨ ਨੂੰ ਮਤਲਬ ਬਹੁਤ ਸਖਤ ਲੱਗਦੇ ਹਨ। ਇਸ ਦਾ ਕੀ ਭਾਵ ਹੈ ਕਿ ਜੀਵਨ ਫਿਟਕਾਰ ਯੋਗ ਹੈ?
ਦੇਖੋ, ਧ੍ਰਿਗ ਦਾ ਸ਼ਾਬਦਿਕ ਅਰਥ ਹੈ ਫਿਟਕਾਰ, ਪਰ ਇੱਥੇ ਇਸ ਦਾ ਭਾਵ ਹੈ ਇੱਕ ਇਹੋ ਜਿਹਾ ਜੀਵਨ ਜੋ ਵਿਅਰਥ ਹੈ, ਜਿਸ ਵਿੱਚ ਕੋਈ ਅਸਲੀ ਸ਼ਾਂਤੀ ਜਾਂ ਕੀ ਕਹਿੰਦੇ ਨੇ ਮਕਸਦ ਨਹੀਂ ਹੈ।
ਹੂੰ।
ਇਹ ਉਸ ਵਿਅਕਤੀ ਦੀ ਮਾਨਸਿਕ ਸਥਿਤੀ ਨੂੰ ਬਿਆਨ ਕਰਦਾ ਹੈ ਜੋ ਸਭ ਕੁਝ ਹੁੰਦਿਆਂ ਹੋਇਆਂ ਵੀ ਅੰਦਰੋਂ ਦੁਖੀ ਤੇ ਬੇਚੈਨ ਹੈ।
ਹਮੇਸ਼ਾ ਭੱਜਦਾ ਰਹਿੰਦਾ ਹੈ।
ਹਾਂ, ਉਹ ਹਮੇਸ਼ਾ ਇੱਕ ਤੋਂ ਬਾਅਦ ਦੂਜੀ ਚੀਜ਼ ਪਿੱਛੇ ਭੱਜਦਾ ਰਹਿੰਦਾ ਹੈ, ਇਹ ਸੋਚ ਕੇ ਕਿ ਸ਼ਾਇਦ ਅਗਲੀ ਚੀਜ਼ ਉਸ ਨੂੰ ਖੁਸ਼ੀ ਦੇਵੇਗੀ, ਪਰ ਉਹ ਕਦੇ ਨਹੀਂ ਮਿਲਦੀ। ਬਾਣੀ ਇਸ ਨੂੰ ਆਤਮਿਕ ਜੀਵਨ ਦੀ ਅਣਹੋਂਦ ਕਹਿੰਦੀ ਹੈ। ਬਿਨ ਨਾਵੈ ਜੀਵਨ ਨਾ ਥੀਏ।
ਮਤਲਬ ਅਸਲੀ ਜੀਵਨ ਤਾਂ ਸ਼ੁਰੂ ਹੀ ਨਾਮ ਨਾਲ ਹੁੰਦਾ ਹੈ।
ਬਿਲਕੁਲ।
ਤਾਂ ਫਿਰ ਨਾਮ ਸਿਰਫ ਕੋਈ ਸ਼ਬਦ ਨਹੀਂ, ਬਲਕਿ ਇੱਕ ਅਜਿਹੀ ਸ਼ਕਤੀ ਹੈ ਜੋ ਜੀਵਨ ਨੂੰ ਅਰਥ ਦਿੰਦੀ ਹੈ।
ਦੂਜਾ ਸ਼ਬਦ ਵੀ ਇਸੇ ਗੱਲ ਨੂੰ ਅੱਗੇ ਤੋਰਦਾ ਹੈ, ਪਰ ਇੱਕ ਇੱਕ ਵੱਖਰੇ ਢੰਗ ਨਾਲ। ਗੁਣ ਗਾਵਾਂ ਤ੍ਰਿਪਤ ਮਨ ਹੋਏ।
ਹਾਂ, ਇੱਥੇ ਗੁਣ ਗਾਉਣ ਨੂੰ ਤ੍ਰਿਪਤੀ ਨਾਲ ਜੋੜਿਆ ਗਿਆ ਹੈ।
ਇਹ ਸਿਰਫ ਇੱਕ ਵਿਚਾਰ ਨਹੀਂ, ਇੱਕ ਕਰਨ ਵਾਲਾ ਕੰਮ ਹੈ।
ਹਾਂ, ਇਹ ਨਾਮ ਦੇ ਸਿਧਾਂਤ ਨੂੰ ਯਾਨੀ ਕਿ ਅਮਲੀ ਰੂਪ ਦਿੰਦਾ ਹੈ। ਗੁਣ ਗਾਉਣਾ ਮਤਲਬ ਪਰਮਾਤਮਾ ਦੇ ਗੁਣਾਂ ਨੂੰ ਆਪਣੇ ਜੀਵਨ ਵਿੱਚ ਵਸਾਉਣਾ, ਉਹਨਾਂ ਬਾਰੇ ਸੋਚਣਾ ਤੇ ਉਹਨਾਂ ਵਰਗਾ ਬਣਨ ਦੀ ਕੋਸ਼ਿਸ਼ ਕਰਨਾ।
ਅੱਛਾ।
ਜਦੋਂ ਕੋਈ ਵਿਅਕਤੀ ਇਸ ਤਰ੍ਹਾਂ ਕਰਦਾ ਹੈ ਤਾਂ ਉਸ ਦਾ ਧਿਆਨ ਆਪਣੀਆਂ ਕਮੀਆਂ ਤੇ ਇੱਛਾਵਾਂ ਤੋਂ ਹਟ ਕੇ ਉਸ ਉੱਚੀ ਸ਼ਕਤੀ ਵੱਲ ਲੱਗ ਜਾਂਦਾ ਹੈ।
ਤੇ ਇਸ ਨਾਲ ਅੰਦਰ ਦੀ ਪਿਆਸ?
ਹਾਂ, ਅੰਤਰ ਪਿਆਸ ਹਰ ਨਾਮ ਕੀ ਆਪਣੇ ਆਪ ਬੁਝ ਜਾਂਦੀ ਹੈ। ਇਸੇ ਲਈ ਪਹਿਲੇ ਸ਼ਬਦ ਵਿੱਚ ਨਾਮ ਨੂੰ ਅਮੋਲਕ ਰਤਨ ਕਿਹਾ ਗਿਆ ਹੈ, ਇੱਕ ਅਜਿਹਾ ਕੀਮਤੀ ਹੀਰਾ ਜਿਸ ਦਾ ਕੋਈ ਮੁੱਲ ਨਹੀਂ ਪਾ ਸਕਦਾ।
ਇਹ ਦੁਨਿਆਵੀ ਧਨ ਦੌਲਤ ਦੇ ਮੁਕਾਬਲੇ ਮਤਲਬ ਇਸ ਦੀ ਸਰਵੋੱਚਤਾ ਨੂੰ ਸਥਾਪਿਤ ਕਰਦਾ ਹੈ।
ਬਿਲਕੁਲ।
ਠੀਕ ਹੈ, ਤਾਂ ਇਹ ਸਪਸ਼ਟ ਹੋ ਗਿਆ ਕਿ ਨਾਮ ਹੀ ਅਸਲੀ ਖਜ਼ਾਨਾ ਹੈ। ਪਰ ਸਵਾਲ ਇਹ ਉੱਠਦਾ ਹੈ ਕਿ ਇਹ ਅਮੋਲਕ ਰਤਨ ਮਿਲਦਾ ਕਿੱਥੋਂ ਹੈ? ਦੋਵੇਂ ਸ਼ਬਦ ਇਸ ਬਾਰੇ ਬਹੁਤ ਸਪਸ਼ਟ ਹਨ ਤੇ ਸਿੱਧ ਤੇ ਸਿੱਧਾ ਸਤਿਗੁਰੂ ਵੱਲ ਇਸ਼ਾਰਾ ਕਰਦੇ ਹਨ। ਕਿਹਾ ਗਿਆ ਹੈ, ਇਹੋ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ।
ਹੂੰ ਰਸਤਾ ਬਹੁਤ ਸਾਫ਼ ਦੱਸਿਆ ਗਿਆ ਹੈ, ਸ਼ਰਧਾ ਅਤੇ ਸੇਵਾ ਰਾਹੀਂ।
ਕਦਾ ਹੈ।
ਬਾਣੀ ਕਹਿੰਦੀ ਹੈ, ਸਤਗੁਰ ਸੇਵਾਏ ਲੱਗਿਆ ਕਢ ਰਤਨ ਦੇਵੇ ਪਰਗਾਸ। ਇੱਥੇ ਸੇਵਾ ਦਾ ਮਤਲਬ ਸਿਰਫ ਸਰੀਰਕ ਕੰਮ ਕਰਨਾ ਨਹੀਂ।
ਹਾਂ, ਇਸ ਤੋਂ ਵੱਧ ਕੇ ਹੈ।
ਬਿਲਕੁਲ, ਇਸ ਦਾ ਮਤਲਬ ਹੈ ਆਪਣਾ ਹੰਕਾਰ ਤਿਆਗ ਕੇ ਪੂਰੀ ਤਰ੍ਹਾਂ ਗੁਰੂ ਨੂੰ ਸਮਰਪਿਤ ਹੋ ਜਾਣਾ। ਜਦੋਂ ਗੁਰੂ ਇਹ ਨਿਮਰਤਾ ਤੇ ਸ਼ਰਧਾ ਦੇਖਦਾ ਹੈ ਤਾਂ ਉਹ ਸਿਰਫ ਰਤਨ ਦਿੰਦਾ ਹੀ ਨਹੀਂ, ਸਗੋਂ ਹਿਰਦੇ ਵਿੱਚ ਗਿਆਨ ਦਾ ਪ੍ਰਗਾਸ ਜਾਂ ਚਾਨਣ ਕਰਕੇ ਉਸ ਨੂੰ ਦੇਖਣ ਦੀ ਸਮਰੱਥਤਾ ਵੀ ਦਿੰਦਾ ਹੈ।
ਵਾਹ, ਇਹ ਸਿਰਫ ਕੁਝ ਪ੍ਰਾਪਤ ਕਰਨਾ ਨਹੀਂ, ਇਹ ਤਾਂ ਅੰਦਰੋਂ ਬਦਲ ਜਾਣ ਦੀ ਪੂਰੀ ਪ੍ਰਕਿਰਿਆ ਹੈ।
ਹਾਂਜੀ, ਇਸੇ ਲਈ ਅਜਿਹੇ ਲੋਕਾਂ ਨੂੰ ਧੰਨ ਵਡਭਾਗੀ ਵਡਭਾਗੀਆਂ ਕਿਹਾ ਗਿਆ ਹੈ।
ਇਹ ਤਾਂ ਹੋਈ ਉਹਨਾਂ ਦੀ ਗੱਲ ਜੋ ਗੁਰੂ ਦੀ ਸ਼ਰਨ ਵਿੱਚ ਆਉਂਦੇ ਹਨ, ਪਰ ਬਾਣੀ ਹਮੇਸ਼ਾ ਦੂਜਾ ਪਹਿਲੂ ਵੀ ਦਿਖਾਉਂਦੀ ਹੈ। ਉਹਨਾਂ ਦਾ ਕੀ ਬਣਦਾ ਹੈ ਜੋ ਇਸ ਮਾਰਗ ਤੇ ਨਹੀਂ ਚੱਲਦੇ? ਇੱਥੇ ਭਾਸ਼ਾ ਬਹੁਤ ਸਖਤ ਅਤੇ ਸਪਸ਼ਟ ਹੋ ਜਾਂਦੀ ਹੈ। ਜਿਨ੍ਹਾਂ ਸਤਿਗੁਰ ਪੁਰਖ ਨਾ ਭੇਟਿਓ ਸੇ ਭਾਗਹੀਨ ਵਸ ਕਾਲ।
ਹੂੰ, ਬਹੁਤ ਗਹਿਰੀ ਚੇਤਾਵਨੀ ਹੈ ਇਹ।
ਕਾਲ ਦੇ ਵਸ ਹੋਣ ਦਾ ਕੀ ਮਤਲਬ ਹੈ?
ਦੇਖੋ, ਕਾਲ ਦੇ ਵਸ ਹੋਣਾ ਆਤਮਿਕ ਮੌਤ ਦੀ ਸਥਿਤੀ ਹੈ। ਇਸ ਦਾ ਮਤਲਬ ਹੈ ਕਿ ਅਜਿਹਾ ਵਿਅਕਤੀ ਜਨਮ ਮਰਨ ਦੇ ਚੱਕਰ ਵਿੱਚ ਫਸਿਆ ਰਹਿੰਦਾ ਹੈ, ਫੇਰੇ ਫੇਰੇ ਜੋਨ ਪਵਾਈਐ।
ਅੱਛਾ।
ਉਹ ਹਮੇਸ਼ਾ ਡਰ, ਚਿੰਤਾ ਅਤੇ ਵਿਕਾਰਾਂ ਦੇ ਪ੍ਰਭਾਵ ਹੇਠ ਜਿਉਂਦਾ ਹੈ। ਉਹ ਵਿਕਾਰਾਂ ਦੇ ਗੰਦ ਵਿੱਚ ਇੰਨਾ ਖੁੱਭ ਜਾਂਦਾ ਹੈ ਕਿ ਉਸ ਨੂੰ ਸਹੀ ਗਲਤ ਦੀ ਪਹਿਚਾਣ ਹੀ ਨਹੀਂ ਰਹਿੰਦੀ।
ਸਹੀ ਹੈ।
ਬਾਣੀ ਤਾਂ ਇੱਥੋਂ ਤੱਕ ਕਹਿੰਦੀ ਹੈ ਕਿ ਜਿਨ੍ਹਾਂ ਦੇ ਅੰਦਰ ਚੰਡਾਲ ਕ੍ਰੋਧ ਵਰਗੇ ਭਿਆਨਕ ਗੁੱਸੇ ਦਾ ਵਾਸਾ ਹੈ, ਤਿਨ ਪਾਸ ਦੂਰ ਨ ਜਾਈਐ, ਉਹਨਾਂ ਦੇ ਨੇੜੇ ਵੀ ਨਹੀਂ ਜਾਣਾ ਚਾਹੀਦਾ।
ਇਹ ਇੱਕ ਬਹੁਤ ਹੀ, ਕੀ ਕਹਿੰਦੇ ਨੇ, ਵਿਹਾਰਿਕ ਸਲਾਹ ਹੈ।
ਹਾਂ,
ਇਹ ਸਿਰਫ ਇੱਕ ਰੂਹਾਨੀ ਚੇਤਾਵਨੀ ਨਹੀਂ, ਸਗੋਂ ਇਹ ਵੀ ਦੱਸ ਰਹੀ ਹੈ ਕਿ ਸਾਨੂੰ ਆਪਣੀ ਸੰਗਤ ਕਿਹੋ ਜਿਹੀ ਰੱਖਣੀ ਚਾਹੀਦੀ ਹੈ।
ਬਿਲਕੁਲ। ਨਕਾਰਾਤਮਕ ਲੋਕਾਂ ਦੀ ਸੰਗਤ ਸਾਡੀ ਆਪਣੀ ਰੂਹਾਨੀ ਤਰੱਕੀ ਤੇ ਵੀ ਅਸਰ ਪਾਉਂਦੀ ਹੈ। ਇਹ ਇੱਕ ਤਰ੍ਹਾਂ ਦਾ ਰੂਹਾਨੀ ਕੁਆਰੰਟੀਨ ਹੈ।
ਰੂਹਾਨੀ ਕੁਆਰੰਟੀਨ, ਵਾਹ!
ਜੇ ਤੁਸੀਂ ਆਪਣੀ ਅੰਦਰੂਨੀ ਸ਼ਾਂਤੀ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਹਨਾਂ ਵਾਤਾਵਰਣਾਂ ਤੇ ਲੋਕਾਂ ਤੋਂ ਦੂਰ ਰਹਿਣਾ ਪਵੇਗਾ ਜੋ ਨਕਾਰਾਤਮਕਤਾ ਤੇ ਵਿਕਾਰਾਂ ਨਾਲ ਭਰੇ ਹੋਏ ਹਨ।
ਤਾਂ ਇੱਕ ਪਾਸੇ ਬਿਨਾਂ ਗੁਰੂ ਤੋਂ ਆਤਮਿਕ ਮੌਤ ਦੀ ਇਹ ਸਖਤ ਚੇਤਾਵਨੀ ਹੈ ਪਰ ਇਸ ਦੇ ਉਲਟ ਦੂਜਾ ਸ਼ਬਦ ਬਚਾਅ ਦੀ ਇੱਕ ਬਹੁਤ ਹੀ ਸੁੰਦਰ ਤੇ ਆਸ ਭਰੀ ਤਸਵੀਰ ਪੇਸ਼ ਕਰਦਾ ਹੈ।
ਹੂੰ
ਇਹ ਡਰਾਉਣ ਬਾਰੇ ਨਹੀਂ, ਸਗੋਂ ਬਾਹਰ ਨਿਕਲਣ ਦਾ ਰਸਤਾ ਦਿਖਾਉਣ ਬਾਰੇ ਹੈ। ਇੱਥੇ ਗੁਰੂ ਨੂੰ ਇੱਕ ਬੋਹਿਤ, ਯਾਨੀ ਇੱਕ ਵੱਡੇ ਜਹਾਜ਼ ਵਜੋਂ ਪੇਸ਼ ਕੀਤਾ ਗਿਆ ਹੈ। ਸਤਿਗੁਰ ਬੋਹਿਤ ਹਰਨਾਵ ਹੈ।
ਬਹੁਤ ਹੀ ਖੂਬਸੂਰਤ ਉਪਮਾ ਹੈ। ਇਹ ਇੱਕ ਬਹੁਤ ਹੀ ਸ਼ਕਤੀਸ਼ਾਲੀ ਰੂਪਕ ਹੈ। ਜੇਕਰ ਸੰਸਾਰ ਨੂੰ ਵਿਕਾਰਾਂ, ਦੁੱਖਾਂ ਤੇ ਚਿੰਤਾਵਾਂ ਦਾ ਸਮੁੰਦਰ ਮੰਨਿਆ ਜਾਵੇ,
ਤਾਂ ਗੁਰੂ ਉਸ ਨੂੰ ਪਾਰ ਕਰਨ ਲਈ ਜਹਾਜ਼ ਹੈ।
ਹਾਂ, ਪਰ ਇੱਥੇ ਇੱਕ ਦਿਲਚਸਪ ਗੱਲ ਹੈ। ਸਿਰਫ ਜਹਾਜ਼ ਦਾ ਨੇੜੇ ਹੋਣਾ ਹੀ ਕਾਫੀ ਨਹੀਂ।
ਅੱਛਾ।
ਸ਼ਬਦ ਸਵਾਲ ਕਰਦਾ ਹੈ, ਕਿਤ ਬਿਧ ਚੜਿਆ ਜਾਏ, ਯਾਨੀ ਇਸ ਤੇ ਸਵਾਰ ਕਿਵੇਂ ਹੋਇਆ ਜਾਵੇ?
ਤੇ ਜਵਾਬ?
ਅਤੇ ਜਵਾਬ ਹੈ, ਸਤਿਗੁਰ ਕੈ ਭਾਣੇ ਜੋ ਚੱਲੈ ਤਿਸ ਪਾਰ ਲੰਘਾਏ। ਮਤਲਬ ਜੋ ਮਨੁੱਖ ਆਪਣੀ ਮਰਜ਼ੀ ਛੱਡ ਕੇ ਸਤਿਗੁਰੂ ਦੇ ਹੁਕਮ ਜਾਂ ਭਾਣੇ ਵਿੱਚ ਚੱਲਦਾ ਹੈ, ਉਹੀ ਇਸ ਜਹਾਜ਼ ਤੇ ਚੜ੍ਹ ਸਕਦਾ ਹੈ।
ਇਹ ਫਿਰ ਤੋਂ ਪਹਿਲੇ ਸ਼ਬਦ ਵਿਚਲੀ ਸੇਵਾ ਤੇ ਸਮਰਪਣ ਦੀ ਗੱਲ ਨਾਲ ਜੁੜ ਜਾਂਦਾ ਹੈ।
ਬਿਲਕੁਲ ਉਸੇ ਨਾਲ।
ਮੈਨੂੰ ਇੱਕ ਗੱਲ ਹੋਰ ਸਮਝਣੀ ਹੈ। ਪਹਿਲੇ ਸ਼ਬਦ ਵਿੱਚ ਗੁਰੂ ਨੂੰ ਅੰਮ੍ਰਿਤ ਸਰੋ ਕਿਹਾ ਗਿਆ, ਅੰਮ੍ਰਿਤ ਦਾ ਸਰੋਵਰ।
ਹਾਂਜੀ।
ਦੂਜੇ ਵਿੱਚ ਕਿਹਾ ਗਿਆ ਹੈ ਜਹਾਜ਼। ਇਹ ਦੋਵੇਂ ਚਿੱਤਰ ਬਹੁਤ ਵੱਖਰੇ ਹਨ। ਇੱਕ ਠਹਿਰਾਅ ਵਾਲਾ ਹੈ, ਦੂਜਾ ਗਤੀ ਵਾਲਾ। ਇਹਨਾਂ ਦੋਵਾਂ ਨੂੰ ਇਕੱਠੇ ਕਿਵੇਂ ਸਮਝਿਆ ਜਾਵੇ?
ਇਹ ਇੱਕ ਬਹੁਤ ਹੀ ਡੂੰਘਾ ਸਵਾਲ ਹੈ। ਅਸਲ ਵਿੱਚ ਇਹ ਦੋਵੇਂ ਰੂਪਕ ਗੁਰੂ ਦੇ ਦੋ ਵੱਖ-ਵੱਖ ਪਰ ਆਪਸ ਵਿੱਚ ਜੁੜੇ ਹੋਏ ਕੰਮਾਂ ਨੂੰ ਦਰਸਾਉਂਦੇ ਹਨ। ਅੰਮ੍ਰਿਤ ਸਰੋਵਰ ਅੰਦਰੂਨੀ ਸ਼ੁੱਧੀਕਰਨ ਦਾ ਪ੍ਰਤੀਕ ਹੈ।
ਸ਼ੁੱਧੀਕਰਨ ਦਾ।
ਹਾਂ, ਜਿਵੇਂ ਅਸੀਂ ਸਰੀਰਕ ਮੈਲ ਧੋਣ ਲਈ ਸਰੋਵਰ ਵਿੱਚ ਇਸ਼ਨਾਨ ਕਰਦੇ ਹਾਂ, ਉਸੇ ਤਰ੍ਹਾਂ ਗੁਰੂ ਦੇ ਗਿਆਨ ਸਰੋਵਰ ਵਿੱਚ ਡੁਬਕੀ ਲਗਾਉਣ ਨਾਲ ਜਨਮ ਜਨਮ ਕੀ ਮੈਲ ਉਤਰੈ। ਇਹ ਮੈਲ ਸਿਰਫ ਇਸ ਜਨਮ ਦੇ ਦਾਗ ਨਹੀਂ, ਬਿਲਕੁਲ, ਇਹ ਰੂਹਾਨੀ ਤੌਰ ਤੇ ਸਾਡੇ ਤੇ ਜੰਮੀ ਹੋਈ ਉਹ ਪਰਤ ਹੈ ਜੋ ਪਤਾ ਨਹੀਂ ਕਦੋਂ ਤੋਂ ਇਕੱਠੀ ਹੋਈ ਹੈ।
ਇਹ ਜਨਮਾਂ ਜਨਮਾਂਤਰਾਂ ਦੀ ਹੈ।
ਜਿਵੇਂ ਕਿਸੇ ਪੁਰਾਣੇ ਸਿੱਕੇ ਤੇ ਮਿੱਟੀ ਜੰਮ ਜਾਂਦੀ ਹੈ ਤੇ ਉਸ ਦੀ ਅਸਲ ਚਮਕ ਲੁਕ ਜਾਂਦੀ ਹੈ।
ਅਤੇ ਜਹਾਜ਼ ਫਿਰ?
ਬਾਹਰੀ ਯਾਤਰਾ ਦਾ ਪ੍ਰਤੀਕ ਹੈ। ਹਾਂ, ਇੱਕ ਵਾਰ ਜਦੋਂ ਤੁਸੀਂ ਅੰਦਰੋਂ ਸਾਫ਼ ਤੇ ਨਿਰਮਲ ਹੋ ਜਾਂਦੇ ਹੋ, ਨਿਰਮਲ ਨਾਮ ਦ੍ਰਿੜਾਏ, ਤਾਂ ਤੁਹਾਨੂੰ ਇਸ ਸੰਸਾਰ ਸਮੁੰਦਰ ਨੂੰ ਪਾਰ ਕਰਨ ਲਈ ਇੱਕ ਸਾਧਨ ਦੀ ਲੋੜ ਹੁੰਦੀ ਹੈ।
ਹੂੰ ਤੇ ਗੁਰੂ ਉੱਥੇ ਜਹਾਜ਼ ਬਣ ਜਾਂਦਾ ਹੈ।
ਹਾਂ, ਉੱਥੇ ਗੁਰੂ ਜਹਾਜ਼ ਬਣ ਜਾਂਦਾ ਹੈ ਜੋ ਤੁਹਾਨੂੰ ਸੁਰੱਖਿਅਤ ਢੰਗ ਨਾਲ ਦੁਨਿਆਵੀ ਵਿਕਾਰਾਂ ਤੇ ਮੁਸ਼ਕਲਾਂ ਤੋਂ ਪਾਰ ਲੈ ਜਾਂਦਾ ਹੈ। ਤਾਂ ਇਹ ਸਿਰਫ ਵੱਖਰੇ ਵੱਖਰੇ ਉਦਾਹਰਣ ਨਹੀਂ ਹਨ, ਸਗੋਂ ਇਹ ਇੱਕ ਮੁਕੰਮਲ ਰੂਹਾਨੀ ਟੂਲ ਕਿਟ ਵਾਂਗ ਹੈ।
ਹੂੰ ਟੂਲ ਕਿਟ।
ਹਾਂ, ਗੁਰੂ ਸਾਨੂੰ ਸਿਰਫ ਰਸਤਾ ਨਹੀਂ ਦਿਖਾਉਂਦਾ, ਸਗੋਂ ਯਾਤਰਾ ਲਈ ਜਹਾਜ਼ ਵੀ ਦਿੰਦਾ ਹੈ, ਪਿਛਲੇ ਕਰਮਾਂ ਦੀ ਮੈਲ ਧੋਣ ਲਈ ਸਰੋਵਰ ਵੀ ਤੇ ਸਾਡੇ ਸੁਭਾਅ ਨੂੰ ਬਦਲਣ ਲਈ ਪਾਰਸ ਵੀ।
ਇਹ ਤਾਂ ਇੱਕ ਪੂਰਾ ਸਿਸਟਮ ਹੈ।
ਬਿਲਕੁਲ।
ਪਾਰਸ ਦੀ ਗੱਲ ਬਹੁਤ ਦਿਲਚਸਪ ਹੈ। ਦੂਜਾ ਸ਼ਬਦ ਇਸ ਰੂਹਾਨੀ ਬਦਲਾਅ ਲਈ ਇੱਕ ਹੋਰ ਸ਼ਕਤੀਸ਼ਾਲੀ ਰੂਪਕ ਦਿੰਦਾ ਹੈ। ਬਿਨ ਸਤਗੁਰ ਭੇਟੇ ਕੰਚਨ ਨ ਥੀਐ, ਮਨਮੁਖ ਲੋਹੋ ਬੁੱਢਾ ਬੇੜੀ ਪਾਸ। ਮਤਲਬ ਕਿ ਗੁਰੂ, ਜੋ ਪਾਰਸ ਸਮਾਨ ਹੈ, ਨੂੰ ਮਿਲੇ ਬਿਨਾ ਮਨਮੁਖ, ਜੋ ਕਿ ਲੋਹੇ ਵਰਗਾ ਹੈ, ਸੋਨਾ ਨਹੀਂ ਬਣ ਸਕਦਾ।
ਹੂੰ
ਇੱਥੇ ਮਨਮੁਖ ਕੌਣ ਹੈ?
ਮਨਮੁਖ ਉਹ ਵਿਅਕਤੀ ਹੈ ਜੋ ਆਪਣੇ ਮਨ ਦੇ ਪਿੱਛੇ ਚੱਲਦਾ ਹੈ, ਜੋ ਆਪਣੇ ਹੰਕਾਰ ਤੇ ਆਪਣੀ ਸਿਆਣਪ ਨੂੰ ਸਭ ਤੋਂ ਉੱਪਰ ਰੱਖਦਾ ਹੈ। ਬਾਣੀ ਉਸ ਦੀ ਤੁਲਨਾ ਉਸ ਲੋਹੇ ਨਾਲ ਕਰਦੀ ਹੈ ਜੋ ਜਹਾਜ਼ ਦੇ ਬਿਲਕੁਲ ਕੋਲ ਪਿਆ ਹੈ, ਪਰ
ਪਰ ਕਿਉਂਕਿ ਉਹ ਜਹਾਜ਼ ਤੇ ਸਵਾਰ ਨਹੀਂ ਹੁੰਦਾ, ਇਸ ਲਈ ਉਹ ਡੁੱਬ ਜਾਂਦਾ ਹੈ।
ਬਿਲਕੁਲ, ਇਹ ਬਹੁਤ ਹੀ ਸਖਤ ਚਿੱਤਰ ਹੈ। ਇਹ ਦਰਸਾਉਂਦਾ ਹੈ ਕਿ ਸਿਰਫ ਗਿਆਨ ਜਾਂ ਗੁਰੂ ਦੇ ਨੇੜੇ ਹੋਣਾ ਕਾਫੀ ਨਹੀਂ ਹੈ।
ਹੂੰ
ਜੇਕਰ ਤੁਸੀਂ ਉਸ ਗਿਆਨ ਨੂੰ ਆਪਣੇ ਜੀਵਨ ਵਿੱਚ ਨਹੀਂ ਅਪਣਾਉਂਦੇ, ਤਾਂ ਤੁਹਾਡੀ ਹਾਲਤ ਉਸ ਡੁੱਬ ਰਹੇ ਲੋਹੇ ਵਰਗੀ ਹੀ ਹੈ।
ਤਾਂ ਫਿਰ ਕਿਹੜੀ ਚੀਜ਼ ਉਸ ਨੂੰ ਸਵਾਰ ਹੋਣ ਤੋਂ ਰੋਕਦੀ ਹੈ? ਉਹ ਜਹਾਜ਼ ਦੇ ਇੰਨਾ ਨੇੜੇ ਹੋ ਕੇ ਵੀ ਕਿਉਂ ਡੁੱਬ ਰਿਹਾ ਹੈ?
ਉਸ ਨੂੰ ਰੋਕਦਾ ਹੈ ਉਸ ਦੇ ਅੰਦਰ ਦਾ ਪਰਦਾ। ਬਾਣੀ ਕਹਿੰਦੀ ਹੈ, ਅੰਤਰ ਅਗਿਆਨ ਦੁੱਖ ਭਰਮ ਹੈ ਵਿੱਚ ਪਰਦਾ।
ਅਗਿਆਨਤਾ ਦਾ ਪਰਦਾ।
ਹਾਂ, ਇਹ ਅਗਿਆਨਤਾ, ਹੰਕਾਰ ਤੇ ਭਰਮ ਦਾ ਇੱਕ ਪਰਦਾ ਹੈ ਜੋ ਉਸ ਨੂੰ ਸੱਚਾਈ ਦੇਖਣ ਨਹੀਂ ਦਿੰਦਾ। ਉਹ ਸਰੀਰਕ ਤੌਰ ਤੇ ਗੁਰੂ ਦੇ ਨੇੜੇ ਹੋ ਸਕਦਾ ਹੈ, ਸ਼ਾਇਦ ਗੁਰੂ ਦੀਆਂ ਗੱਲਾਂ ਵੀ ਸੁਣਦਾ ਹੋਵੇ, ਪਰ ਜਦੋਂ ਤੱਕ ਉਹ ਪਰਦਾ ਨਹੀਂ ਹਟਦਾ, ਉਦੋਂ ਤੱਕ ਉਹ ਰੂਹਾਨੀ ਤੌਰ ਤੇ ਬਹੁਤ ਦੂਰ ਹੈ।
ਜਿਵੇਂ ਬਾਣੀ ਕਹਿੰਦੀ ਹੈ, ਬਿਨ ਭਾਗਾਂ ਸਤਿਗੁਰ ਨਾ ਮਿਲੈ।
ਹਾਂ, ਬਿਲਕੁਲ।
ਇਹ ਭਾਗ ਜਾਂ ਕਿਸਮਤ ਦਾ ਵਿਚਾਰ ਬਹੁਤ ਅਹਿਮ ਹੈ। ਇਸ ਦਾ ਮਤਲਬ ਇਹ ਹੈ ਕਿ ਗੁਰੂ ਦਾ ਮਿਲਣਾ ਕੋਈ ਸਧਾਰਨ ਘਟਨਾ ਨਹੀਂ, ਸਗੋਂ ਇੱਕ ਬਖਸ਼ਿਸ਼ ਹੈ। ਪਰ ਕੀ ਇਸ ਦਾ ਮਤਲਬ ਇਹ ਹੈ ਕਿ ਸਾਨੂੰ ਕੁਝ ਕਰਨ ਦੀ ਲੋੜ ਨਹੀਂ, ਸਿਰਫ ਕਿਸਮਤ ਦੀ ਉਡੀਕ ਕਰਨੀ ਚਾਹੀਦੀ ਹੈ?
ਨਹੀਂ, ਇਸ ਦਾ ਇਹ ਮਤਲਬ ਨਹੀਂ। ਗੁਰਬਾਣੀ ਵਿੱਚ ਭਾਗ ਦਾ ਮਤਲਬ ਪਿਛਲੇ ਕੀਤੇ ਚੰਗੇ ਕਰਮਾਂ ਅਤੇ ਪਰਮਾਤਮਾ ਦੀ ਮਿਹਰ ਦਾ ਸੁਮੇਲ ਹੈ। ਇਹ ਸਾਨੂੰ ਹੰਕਾਰ ਤੋਂ ਬਚਾਉਂਦਾ ਹੈ।
ਅੱਛਾ।
ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਜੇ ਸਾਨੂੰ ਸਹੀ ਮਾਰਗਦਰਸ਼ਨ ਮਿਲਿਆ ਹੈ, ਤਾਂ ਇਹ ਸਾਡੇ ਆਪਣੀ ਚਤੁਰਾਈ ਕਰਕੇ ਨਹੀਂ, ਬਲਕਿ ਇੱਕ ਬਖਸ਼ਿਸ਼ ਹੈ।
ਤੇ ਇਸ ਨਾਲ ਸਾਡੇ ਅੰਦਰ ਨਿਮਰਤਾ ਆਂਦੀ ਹੈ।
ਹਾਂ, ਨਿਮਰਤਾ ਆਉਂਦੀ ਹੈ, ਜੋ ਕਿ ਗੁਰੂ ਦੇ ਜਹਾਜ਼ ਤੇ ਚੜ੍ਹਨ ਲਈ ਪਹਿਲੀ ਸ਼ਰਤ ਹੈ।
ਤਾਂ ਫਿਰ ਇਸ ਸਾਰੀ ਵਿਚਾਰ ਚਰਚਾ ਦਾ ਨਿਚੋੜ ਕੀ ਹੈ? ਅਸੀਂ ਦੋ ਸ਼ਬਦਾਂ ਤੇ ਗੱਲ ਕੀਤੀ ਹੈ ਜੋ ਵੇਖਣ ਨੂੰ ਵੱਖਰੇ ਵੱਖਰੇ ਰੂਪਕ ਵਰਤਦੇ ਹਨ, ਪਰ ਇੱਕ ਬਹੁਤ ਹੀ ਸਪਸ਼ਟ ਤੇ ਸਾਂਝਾ ਸੁਨੇਹਾ ਦਿੰਦੇ ਹਨ।
ਹੂੰ
ਪਹਿਲਾਂ ਤੇ ਸਭ ਤੋਂ ਅਹਿਮ ਨੁਕਤਾ ਇਹ ਹੈ ਕਿ ਸੱਚੀ ਸੰਤੁਸ਼ਟੀ ਤੇ ਅਰਥਪੂਰਨ ਜੀਵਨ ਕੇਵਲ ਨਾਮ ਰਾਹੀਂ ਹੀ ਸੰਭਵ ਹੈ, ਜੋ ਕਿ ਇੱਕ ਅਮੋਲਕ ਰਤਨ ਹੈ।
ਅਤੇ ਦੂਜਾ, ਇਹ ਰਤਨ ਆਪਣੇ ਆਪ ਨਹੀਂ ਮਿਲਦਾ। ਇਹ ਕੇਵਲ ਸਤਿਗੁਰੂ ਰਾਹੀਂ ਪ੍ਰਾਪਤ ਹੁੰਦਾ ਹੈ। ਅਤੇ ਗੁਰੂ ਇੱਥੇ ਸਿਰਫ ਇੱਕ ਅਧਿਆਪਕ ਨਹੀਂ ਹੈ, ਸਗੋਂ ਇੱਕ ਪਰਿਵਰਤਨਸ਼ੀਲ ਸ਼ਕਤੀ ਹੈ।
ਨਹੀਂ।
ਉਹ ਅੰਦਰੂਨੀ ਮੈਲ ਨੂੰ ਸਾਫ਼ ਕਰਨ ਵਾਲਾ ਅੰਮ੍ਰਿਤ ਸਰੋਵਰ ਹੈ, ਸੰਸਾਰ ਸਮੁੰਦਰ ਨੂੰ ਪਾਰ ਕਰਾਉਣ ਵਾਲਾ ਜਹਾਜ਼ ਹੈ ਅਤੇ ਸਾਡੇ ਮਨਮੁਖ ਸੁਭਾਅ ਦੇ ਲੋਹੇ ਨੂੰ ਗੁਰਮੁਖ ਦੇ ਸੋਨੇ ਵਿੱਚ ਬਦਲਣ ਵਾਲਾ ਪਾਰਸ ਹੈ।
ਬਿਲਕੁਲ। ਗੁਰਮੁਖ ਅਤੇ ਮਨਮੁਖ ਵਿਚਕਾਰ ਅੰਤਰ ਬਹੁਤ ਸਪਸ਼ਟ ਰੂਪ ਵਿੱਚ ਸਾਹਮਣੇ ਆਉਂਦਾ ਹੈ।
ਹਾਂਜੀ।
ਇੱਕ ਗੁਰੂ ਦੇ ਭਾਣੇ ਵਿੱਚ ਚੱਲ ਕੇ ਮੁਕਤੀ ਤੇ ਪਵਿੱਤਰਤਾ ਪ੍ਰਾਪਤ ਕਰਦਾ ਹੈ, ਜਦੋਂ ਕਿ ਦੂਜਾ ਆਪਣੇ ਮਨ ਦੇ ਹੰਕਾਰ ਕਾਰਨ ਗਿਆਨ ਦੇ ਨੇੜੇ ਹੁੰਦਿਆਂ ਹੋਇਆਂ ਵੀ ਦੁੱਖ ਤੇ ਵਿਕਾਰਾਂ ਦੇ ਚੱਕਰ ਵਿੱਚ ਫਸਿਆ ਰਹਿੰਦਾ ਹੈ।
ਅਤੇ ਸ਼ਾਇਦ ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਪਰਮਾਤਮਾ ਹਮੇਸ਼ਾ ਸਾਡੇ ਨੇੜੇ ਹੈ।
ਘਰ ਬੈਠਿਆਂ ਨਿਕਟ ਨਿਤ ਪਾਸ, ਉਹ ਕਿਤੇ ਦੂਰ ਨਹੀਂ ਹੈ।
ਸਹੀ ਗੱਲ ਹੈ।
ਸਮੱਸਿਆ ਦੂਰੀ ਦੀ ਨਹੀਂ, ਸਮੱਸਿਆ ਸਾਡੇ ਅਤੇ ਉਸ ਦੇ ਵਿਚਕਾਰਲੇ ਪਰਦੇ ਦੀ ਹੈ। ਉਹ ਪਰਦਾ ਅਗਿਆਨਤਾ ਦਾ ਹੈ, ਸਾਡੇ ਹੰਕਾਰ ਦਾ ਹੈ, ਸਾਡੀਆਂ ਦੁਨਿਆਵੀ ਚਿੰਤਾਵਾਂ ਦਾ ਹੈ।
ਹੂੰ
ਗੁਰੂ ਦਾ ਕੰਮ ਉਸ ਪਰਦੇ ਨੂੰ ਹਟਾਉਣ ਵਿੱਚ ਮਦਦ ਕਰਨਾ ਹੈ ਤਾਂ ਜੋ ਅਸੀਂ ਉਸ ਸੱਚਾਈ ਨੂੰ ਮਹਿਸੂਸ ਕਰ ਸਕੀਏ ਜੋ ਪਹਿਲਾਂ ਹੀ ਮੌਜੂਦ ਹੈ।
ਇਹ ਸਾਨੂੰ ਇੱਕ ਬਹੁਤ ਹੀ ਅਹਿਮ ਸਵਾਲ ਤੇ ਲਿਆ ਕੇ ਛੱਡਦਾ ਹੈ, ਜਿਸ ਤੇ ਸਰੋਤਿਆਂ ਨੂੰ ਵਿਚਾਰ ਕਰਨਾ ਚਾਹੀਦਾ ਹੈ। ਅੱਜ ਦੇ ਜ਼ਮਾਨੇ ਵਿੱਚ ਸਾਡੇ ਜੀਵਨ ਵਿੱਚ ਇਹ ਪਰਦਾ ਕੀ ਹੋ ਸਕਦਾ ਹੈ?
ਹੂੰ, ਬਹੁਤ ਵਧੀਆ ਸਵਾਲ ਹੈ।
ਕੀ ਇਹ ਸਾਡੇ ਫੋਨ ਦੀ ਸਕਰੀਨ ਹੈ ਜੋ ਸਾਨੂੰ ਹਰ ਵੇਲੇ ਰੁੱਝੇ ਰੱਖਦੀ ਹੈ? ਕੀ ਇਹ ਸਾਡਾ ਹੰਕਾਰ ਹੈ ਜੋ ਸਾਨੂੰ ਕਿਸੇ ਦੀ ਸਲਾਹ ਸੁਣਨ ਨਹੀਂ ਦਿੰਦਾ? ਜਾਂ ਜਾਂ ਕੀ ਇਹ ਹਰ ਵੇਲੇ ਰੁੱਝੇ ਰਹਿਣ ਦੀ ਆਦਤ ਹੈ ਜਿਸ ਕਾਰਨ ਅਸੀਂ ਕਦੇ ਆਪਣੇ ਅੰਦਰ ਝਾਤ ਹੀ ਨਹੀਂ ਮਾਰਦੇ?
ਸਹੀ ਗੱਲ।
ਮਤਲਬ ਸਾਡੇ ਆਪਣੇ ਜੀਵਨ ਵਿੱਚੋਂ ਕਿਹੜੇ ਪਰਦੇ